ਕਿਸਾਨ ਵੀ ਜੁਗਾੜੀ ਹੁੰਦੇ ਨੇ ਤੇ ਹਰ ਮੁਸ਼ਕਲ ਦਾ ਹੱਲ ਲੱਭ ਹੀ ਲੈਂਦੇ ਨੇ। ਜਿਹੜੇ ਗੋਲੇ ਤੇ ਗੋਲੀਆਂ ਕਿਸਾਨਾਂ ਤੇ ਵਰਾਏ ਜਾ ਰਹੇ ਸੀ, ਉਹਨਾਂ ਤੋਂ ਬਚਾਅ ਲਈ ਇਹ ਨੌਜਵਾਨ ਨੇ ਨਵੀਂ ਹੀ ਟੈਕਨੀਕ ਨਾਲ ਨਵੀਂ ਹੀ ਚੀਜ਼ ਬਣਾ ਕੇ ਲਿਆਂਦੀ ਹੈ। ਤੇ ਇਹ ਨੌਜਵਾਨ ਦਾ ਕਹਿਣਾ ਹੈ ਕਿ ਇਸ ਚੀਜ਼ ਤੇ ਵੈਬ ਕੈਮਰਾ ਵੀ ਕੰਮ ਕਰੇਗਾ ਤੇ ਹੁਣ ਜਿੰਨੇ ਮਰਜ਼ੀ ਗੋਲੇ ਤੇ ਗੋਲੀਆਂ ਉਹਨਾਂ ਤੇ ਵਰਾਈ ਜਾਣ, ਕੋਈ ਅਸਰ ਨਹੀਂ ਕਰਨਗੀਆਂ। ਇਹ ਸਾਰੀ ਟੈਕਨੀਕ ਕਿਵੇਂ ਕੰਮ ਕਰੇਗੀ, ਇਸ ਨੌਜਵਾਨ ਦੇ ਮੂੰਹੋਂ ਸੁਣਦੇ ਹਾਂ। ਤੇ ਇਸ ਨੌਜਵਾਨ ਨੇ ਜੋ ਮਿਹਨਤ ਕੀਤੀ ਹੈ, ਇਹ ਚੀਜ਼ ਤੁਹਾਨੂੰ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਸਾਂਝੀ ਜ਼ਰੂਰ ਕਰਿਓ। ਆਓ ਸੁਣਦੇ ਹਾਂ ਸਾਰੀ ਗੱਲਬਾਤ।
ਇਹ ਆਪਾਂ ਜੀ ਇੱਕ ਤਾਂ ਆਪਣੇ ਸਰੀਰ ਨੂੰ ਬਚਾਉਣਾ ਜੀ ਮੂਹਰੋਂ, ਕਿ ਆਪਣਾ ਜਿੱਦਾਂ ਪ੍ਰਾਈਵੇਟ ਪਾਰਟ ਆਪਣਾ ਪੇਟ ਹੈ, ਕਿਉਂਕਿ ਆਪਣੇ ਛੜਲੇ ਨਾ ਵੱਜਣ। ਤੇ ਇੱਕ ਜਿਹੜੀ ਆਪਾਂ ਦੁਰਾਬੀਨ ਲਾਈ ਹੈ ਜੀ, ਇਹ ਦੁਰਾਬੀਨ ਆਪਾਂ ਨੂੰ ਇਹ ਦੱਸੂਗੀ ਵੀ ਮੂਹਰੋਂ ਅੱਥਰੂ ਗੈਸ ਦਾ ਗੋਲਾ ਮਾਰ ਰਹੇ ਨੇ, 315 ਦਾ ਫਾਇਰ ਮਾਰ ਰਹੇ, SLR ਦਾ ਫਾਇਰ ਮਾਰ ਰਹੇ ਨੇ। ਇਹਦੇ ਉੱਤੇ ਆਪਾਂ ਵੈਬ ਕੈਮਰਾ ਵੀ ਲਾਵਾਂਗੇ ਜੀ।
ਅੱਛਾ।
ਤੇ ਇਹਦੇ ਨਾਲ ਬੰਦੇ ਦੀ ਜਾਨ ਨਹੀਂ ਜਾਊਗੀ ਵੀਰ ਜੀ, ਕਿਉਂਕਿ ਜਦੋਂ ਵੀ ਉਹ ਗੋਲੀ ਮਾਰਨਗੇ, ਗੋਲੀ ਇੱਥੇ ਵੱਜ ਕੇ ਤਿਲਕ ਕੇ ਪਰਾਂ ਵਗ ਜੂਗੀ ਜੀ। ਆਪਣਾ ਕਿਸਾਨ ਜਾਂ ਕੋਈ ਵੀ ਜਵਾਨ ਸ਼ਹੀਦ ਨਹੀਂ ਹੋਊਗਾ ਜੀ। ਸੋ ਆਪਾਂ ਪੂਰਾ ਦੇਸੀ ਜੁਗਾੜ ਬਣਾਇਆ ਜੀ ਇਹ।
ਪਰ ਤੁਹਾਡੇ ਉੱਪਰ ਵੀ ਤਾਂ ਗਿਰ ਸਕਦਾ ਅੱਥਰੂ ਗੈਸ ਦਾ ਗੋਲਾ।
ਨਹੀਂ ਸਰ, ਉਹ ਐਦਾਂ ਕਵਰ ਕਰਾਂਗੇ ਜੀ, ਇਹ ਐ ਬਹਿ ਜਾ ਕਰਾਂਗੇ ਜੀ ਵਿੱਚ।
ਅੱਛਾ।
ਦੁਰਾਬੀਨ ਪਹਿਲਾਂ ਦੱਸ ਦਿਆ ਕਰੂਗੀ ਜੀ ਵੀ ਹੁਣ ਤੁਹਾਡੇ ਵੱਲ ਫਾਇਰ ਆ ਰਿਹਾ ਜੀ। ਉਹ ਆਪਾਂ ਕਵਰ ਇਹਦੇ ਆਹ ਦੇਖੋ ਜੀ ਵੀਰ ਜੀ, ਆਪਾਂ ਬੈਲਟ ਵੀ ਲਾਈ ਹੈ, ਆਪਾਂ ਸਟੈਂਡ ਵੀ ਲਾਇਆ ਜੀ, ਇਹ ਉੱਚਾ ਨੀਵਾਂ ਵੀ ਹੋਇਆ ਕਰੂਗਾ ਜੀ।
ਅੱਛਾ।
ਹਾਂਜੀ, ਹਾਂਜੀ।